ਆ ਵੀਰੇ, ਪੈਟਰੋਲ ਪੰਪ ਹੈ ਇੱਥੇ।
ਅੱਛਾ ਜੀ।
9 ਵਜੇ ਤੋਂ ਮਗਰੋਂ ਇੱਥੋਂ ਕੋਈ ਲੰਘਣ ਨਹੀਂ ਦਿੰਦੇ। ਕੋਈ ਬਜ਼ੁਰਗ ਆ, ਕਿਸੇ ਨੇ ਪਾਣੀ ਤੇ ਜਾਣਾ, ਕਿਸੇ ਨੇ ਸ਼ਹਿਰੋਂ ਆਉਣਾ, ਕੋਈ ਦੱਸੋ, ਬਹੁਤ ਮੰਦਾ ਹਾਲ ਹੈ ਇਸ ਪੰਪ ਤੋਂ ਜਿਹੜਾ ਲੋਕ ਕੋਈ ਕੁੱਟਦੇ, ਸੱਟ ਮਾਰਦੇ ਆ ਜੀ।
ਲੁੱਟ ਖੋਹ ਹੁੰਦੀ ਹੈ? ਅੱਛਾ, ਸੱਟਾਂ ਮਾਰਦੇ ਆ।
ਬਿਲਕੁਲ ਜੀ।
ਅਮਲੀ ਚਿੱਟੇ ਵਾਲੇ।
ਜੋ ਹਾਂਜੀ, ਹੋਰ ਕੌਣ ਤੇ ਸਹੀ ਬੰਦਾ ਕਿੱਥੇ ਰਾਤ ਨੂੰ ਉੱਠੂਗਾ? ਜਿਹੜਾ ਕੰਮ ਕਰਨ ਵਾਲਾ ਬੰਦਾ ਥੱਕਿਆ ਟੁੱਟਿਆ ਪੈ ਜਾਂਦਾ।
ਹਾਂਜੀ।
ਤੇ ਕੋਈ ਪੁਲਿਸ ਸੁਣਵਾਈ ਨਹੀਂ ਕੰਮ ਦੀ ਕਰ ਰਹੀ।
ਕੋਈ ਸੁਣਵਾਈ? ਪਹਿਲਾਂ ਵੀ, ਇਸ ਤੋਂ ਪਹਿਲਾਂ ਇਤਲਾਹ ਦਿੱਤੀਆਂ?
ਬੜਾ, ਜਦੋਂ ਪਿੰਡ ਕੋਈ ਵੀ ਲੀਡਰ ਆਉਂਦਾ, ਚਾਚਾ ਜੀ ਵਿਚਾਰਾ ਉੱਠ ਕੇ ਹੱਥ ਜੋੜਦਾ ਵੀ
ਲੁੱਟ ਖੋਹ ਦੀਆਂ ਵੀ ਕੀਤੀਆਂ ਹੋਈਆਂ?
ਸਾਰਾ ਕੁਝ ਕੀਤਾ ਜੀ। ਮੈਂ ਕਿਰਨ ਬਰਾੜ ਨੂੰ, ਕਾਕੇ ਬਰਾੜ ਨੂੰ, ਰੋਜੀ ਬਰਕੰਦੀ ਨੂੰ, ਸਾਰਿਆਂ ਨੂੰ ਮੈਂ ਕਿਹਾ ਤੁਸੀਂ ਮੌਕੇ ਤੇ ਜੇ, ਤੁਸੀਂ ਮਾੜਾ ਪੁਲਿਸ ਨੂੰ ਖਿੱਚੋ ਵੀ ਇਹਨਾਂ ਦੀ ਸਖਤਾਈ ਕਰੋ, ਪਰ ਕਿਸੇ ਐਮਐਲਏ, ਕਿਸੇ ਨੇ ਨਹੀਂ ਸੁਣੀ।
ਕਿਸੇ ਜੋ ਸੁਣਵਾਈ ਨਹੀਂ ਕੀਤੀ।
ਹੁਣ ਕਾਕਾ ਬਰਾੜ ਉਹਦੇ ਨਾਲ ਨਸ਼ੇ ਨੂੰ ਬੰਨ ਪਾਤਾ। ਮੈਂ ਕਿੱਥੇ ਪਾਇਆ ਬਰਾੜ ਸਾਹਿਬ ਦੱਸੋ? ਮੈਂ ਸਾਡੇ ਸ਼ਰੇਆਮ ਵਿਕੀ ਜਾਂਦਾ। ਮੈਂ ਇਹ ਲਿਖਾਓ ਇਹ, ਮੈਂ ਐਸਐਚਓ ਨੂੰ ਲਿਖਾਇਆ। ਮੈਂ ਇੱਕ ਡਾਕਟਰ ਜੀਤ ਤੇ ਇੱਕ ਜੱਸੂ, ਇਹ ਤੋਂ ਬਗੈਰ ਸਾਰੇ ਡਾਕਟਰੀ ਨਸ਼ਾ ਵੇਚਦੀ।
ਠੀਕ ਹੈ ਜੀ।
ਮੇਰੇ ਨਾਲ ਚੱਲ, ਮੈਂ ਰੇਗਾ ਵੀ ਵੇਚੀ ਜਾਂਦੇ ਆ, ਡਾਇਜ਼ੀਪਾਮ ਵੀ ਵੇਚੀ ਜਾਂਦੇ ਆ, ਐਸਆਰ ਵੀ ਵੇਚੀ ਜਾਂਦੇ ਆ, ਸਾਰੀਆਂ ਗੋਲੀਆਂ ਵੇਚਦੇ ਆ। ਤੇ ਜਿਹੜਾ ਦੂਜਾ ਨਸ਼ਾ ਉਹ ਮੇੜੇ ਦੇ ਮੁੰਡੇ ਵੇਚੀ ਜਾਂਦੇ। ਇੱਕ ਢਾਰੀ ਦਾ ਮੁੰਡਾ ਆਉਂਦਾ, ਇੱਕ ਇੱਥੇ ਬੋਰਾਂ ਵਾਲਿਆਂ ਦਾ ਮੁੰਡਾ ਆਉਂਦਾ, ਇੱਕ ਇੱਧਰ ਆ ਸੋਹਣੇ ਵਾਲੇ ਦਾ ਹੈਗਾ। ਸਾਰੇ ਸ਼ਰੇਆਮ ਵੇਚਦੇ ਆ।
ਵੇਚਣ ਵਾਲੇ ਨੇ ਸਾਰੇ?
ਵੇਚਣ ਵਾਲੇ ਆ, ਚਾਰ ਪੰਜ ਵੇਚਣ ਵਾਲੇ ਆ।